ਤੁਹਾਡੀ ਅ, ਜਥੇਬੰਦੀ ਤੇ ਨਾ ਇਹ ਇਲਜ਼ਾਮ ਲੱਗਦੇ ਆ ਕਿ ਤੁਸੀਂ ਸਰਕਾਰ ਨਾਲ ਮਿਲ ਕੇ ਧਰਨਾ ਲਾਉਂਦੇ ਹੋ। ਸ਼ੰਭੂ ਖਨੌਰੀ ਸੀਗਾ ਉੱਥੇ, ਜਿਹੜਾ ਖਨੌਰੀ ਬਾਰਡਰ ਲੱਗਿਆ ਹੋਇਆ, ਤੇ ਉੱਥੇ ਕਹਿੰਦੇ ਕਿ ਸਰਕਾਰ ਨਾਲ ਮਿਲ ਕੇ ਤੁਸੀਂ ਧਰਨਾ ਲਾਇਆ, ਸਰਕਾਰ ਦੇ ਨਾਲ ਹੀ ਮਿਲ ਕੇ ਚੁਕਵਾ ਲਿਆ। ਇਹ ਇਲਜ਼ਾਮ ਤੁਹਾਡੇ ਵਿਰੋਧੀ ਵੀ ਤੁਹਾਡੇ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਹੀ ਲੱਗਦੇ ਨੇ। ਇਸ ਚੀਜ਼ ਬਾਰੇ ਕੀ ਕਹੋਗੇ?
ਵੀਰ ਜੀ, ਅੱਜ ਕੱਲ੍ਹ ਨਾ ਸਾਡੇ ਇੱਕ ਬਹੁਤ ਵੱਡੀ ਮਸ਼ਹੂਰ ਹੋ ਗਈ ਗੱਲ, ਕਿਸੇ ਨੂੰ ਕਾਂਗਰਸ ਨਾਲ ਜੋੜ ਦਿਓ, ਕਿਸੇ ਨੂੰ ਬੀਜੇਪੀ ਨਾਲ ਜੋੜ ਦਿਓ, ਕਿਸੇ ਨੂੰ ਆਮ ਆਦਮੀ ਨਾਲ ਜੋੜ ਦਿਓ। ਇਹ ਜਿਹੜੇ ਆਰੋਪ ਲੱਗੇ ਨੇ ਬਿਲਕੁਲ ਬੇਫਜ਼ੂਲ ਨੇ। ਚੌਦਾਂ ਮਹੀਨੇ ਅਸੀਂ ਉਹ ਸੰਘਰਸ਼ ਲੜਿਆ ਖਨੌਰੀ ਵਾਲਾ, ਠੀਕ ਹੈ। ਜੇ ਸਰਕਾਰ ਨਾਲ ਸਾਡੀ ਹੁੰਦੀ ਤੇ ਉਹਦਾ ਨਾਂ ਕੀ ਆ, ਇੱਕ ਸੌ ਤੀਹ ਦਿਨ ਡੱਲੇਵਾਲ ਸਾਹਿਬ ਭੁੱਖੇ ਕਿਉਂ ਰਹਿੰਦੇ? ਦੂਜੀ ਗੱਲ, ਬਿਆਲੀ ਬੰਦੇ ਸਾਡੇ ਸ਼ਹੀਦ ਹੋ ਗਏ ਆ ਸ਼ੰਭੂ ਔਰ ਖਨੌਰੀ। ਜਿਹਦੇ ਨਾਲ ਸੈਟਿੰਗ ਹੋਵੇ ਉਹਨਾਂ ਦੇ ਬੰਦੇ ਨਹੀਂ ਮਾਰਦੀ ਸਰਕਾਰ ਕਦੀ ਵੀ। ਚਾਰ ਸੌ ਪਚਵੰਜਾ ਬੰਦੇ ਜ਼ਖਮੀ ਹੋ ਚੁੱਕੇ ਨੇ, ਪੰਜ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ। ਸ਼ੁਭਕਰਨ ਇੱਕੀ ਸਾਲ ਦਾ ਸ਼ਹੀਦ ਹੋ ਗਿਆ ਵਾ। ਭਾਈ ਪ੍ਰਿਤਪਾਲ ਸਿੰਘ ਨਵਾਂ ਗਾਮ, ਉਹਦੀ ਹੱਡੀ ਪਸਲੀ ਕੋਈ ਨਹੀਂ ਛੱਡੀ, ਬੋਰੀ 'ਚ ਪਾ ਪਾ ਕੇ ਕੁੱਟਿਆ ਗਿਆ। ਔਰ ਮੇਰੇ ਖਿਆਲ ਸੈਂਕੜੇ ਹੀ ਸਾਡੀਆਂ ਗੱਡੀਆਂ ਤੇ ਟਰੈਕਟਰ ਉਹਦਾ ਨਾ ਕੀ ਨੁਕਸਾਨ ਦਿੱਤੇ ਗਏ। ਜੇ ਸਾਡੀ ਉਹਨਾਂ ਨਾਲ ਸੈਟਿੰਗ ਹੁੰਦੀ ਤੇ ਇਹ ਸਾਡੇ ਨਾਲ ਕੰਮ ਨਹੀਂ ਸੀ ਹੁੰਦਾ। ਸੈਟਿੰਗ ਉਹਨਾਂ ਬੰਦਿਆਂ ਦੀ ਹੁੰਦੀ ਆ ਜਿਨ੍ਹਾਂ ਨੂੰ ਸਾਨੂੰ ਤੇ ਦਾਤਾ ਸਿੰਘ ਵਾਲੇ ਤੋਂ ਪਾਰ ਨਹੀਂ ਲੰਘਣ ਦਿੱਤਾ ਜਾ ਰਿਹਾ, ਔਰ ਉਹਨਾਂ ਨੂੰ ਦਿੱਲੀ ਰਾਮ ਕੇ ਲੀਲਾ 'ਚ ਬੁਲਾਇਆ ਜਾ ਰਿਹਾ ਵਾ ਜਾਂ ਪੰਜਾਬ 'ਚ ਮੀਟਿੰਗਾਂ ਹੋ ਰਹੀਆਂ। ਸੈਟਿੰਗ ਉਹਨਾਂ ਬੰਦਿਆਂ ਦੀ ਆ, ਇਹਨਾਂ ਜਥੇਬੰਦੀਆਂ ਦੀ ਬਿਲਕੁਲ ਜਿਹੜੇ ਨਾਨ ਪੋਲੀਟੀਕਲ ਨੇ ਇਹਨਾਂ ਦੀ ਕੋਈ ਵੀ ਸੈਟਿੰਗ ਨਹੀਂ ਹੈਗੀ ਵੀਰ ਜੀ।
ਅੱਛਾ, ਨਹੀਂ, ਜਿਹੜੇ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ ਉਹਨਾਂ ਦਾ ਮਕਸਦ ਕੀ ਆ ਫਿਰ?
ਮਕਸਦ ਹੁਣ ਉਹ ਸਰਕਾਰ ਦੇ ਹੱਥਾਂ ਦੇ ਚੜੇ ਆ, ਕਲੀਅਰ ਹੀ ਆ ਜੀ ਜੋ ਸਰਕਾਰ ਕਹਿ ਰਹੀ ਆ। ਚਾਰ ਜਨਵਰੀ ਨੂੰ ਅਸੀਂ ਮਹਾ ਪੰਚਾਇਤ ਰੱਖੀ ਖਨੌਰੀ ਬਾਰਡਰ ਤੇ, ਉਹਨਾਂ ਨੇ ਢਵਾਣੇ ਰੱਖ ਲਈ। ਕੀ ਗੱਲ ਅੱਗੇ ਪਿੱਛੇ ਨਹੀਂ ਹੋ ਸਕਦੀ? ਉਹ ਜੋ ਸਰਕਾਰ ਦੇ ਆਦੇਸ਼ ਆਉਂਦੇ ਆ ਉਹੀ ਆਦੇਸ਼ ਮੰਨਦੇ ਨੇ ਉਹ।
ਫਿਰ ਜੇਕਰ ਤੁਸੀਂ ਆਪਸ ਦੇ ਵਿੱਚ ਹੀ ਉਲਝਦੇ ਰਹੇ, ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਿਵੇਂ ਹੋਣਗੇ?
ਵੀਰ ਜੀ, ਅਸੀਂ ਤੇ ਡੱਲੇਵਾਲ ਸਾਹਿਬ ਜਦੋਂ ਰਾਜੇਵਾਲ ਸਾਹਿਬ ਮਿਲਣ ਗਏ ਨਾ ਪੰਤਾਲੀ ਦਿਨ ਚ, ਜੋ ਡੱਲੇਵਾਲ ਸਾਹਿਬ ਦਾ ਭੁੱਖ ਹੜਤਾਲ ਸੀ, ਉਦੋਂ ਡੱਲੇਵਾਲ ਸਾਹਿਬ ਨੇ ਕਿਹਾ, ਆਂਦੇ ਰਾਜੇਵਾਲ ਸਾਹਿਬ ਮੈਂ ਹੁਣ ਨਿਢਾਲ ਹੋ ਚੁੱਕਾ ਵਾਂ, ਇਸ ਮੋਰਚੇ ਨੂੰ ਤੁਸੀਂ ਸੰਭਾਲੋ। ਇਸ ਤੋਂ ਵੱਡੀ ਗੱਲ ਕੀ ਹੋਣੀ ਜੀ? ਉੱਥੇ ਆ ਕੇ ਬੈਠ ਜਾਂਦੇ, ਮੋਰਚੇ ਨੂੰ ਚਲਾਉਂਦੇ। ਡੱਲੇਵਾਲ ਸਾਹਿਬ ਨੇ ਤੇ ਕਦੀ ਵੀ ਨਹੀਂ ਇਹ ਗੱਲ ਕਹੀ ਵੀ ਅਸੀਂ ਰਲ ਕੇ ਨਹੀਂ ਚੱਲਣਾ, ਪਰ ਜਾਣ ਬੁੱਝ ਕੇ ਉਹਦਾ ਨਾਂ ਕੀ ਆ, ਇਹੋ ਜਿਹੀਆਂ ਕੋਈ ਆਂਦਾ ਐਮਐਸਪੀ ਦੀ ਕੋਈ ਜ਼ਰੂਰੀ ਗਰੰਟੀ ਨਹੀਂ, ਕੋਈ ਕੁਛ ਆਂਦਾ, ਕੋਈ ਕੁਛ ਆਂਦਾ। ਜਦੋਂ ਸਾਰਾ ਭਾਰਤ ਐਮਐਸਪੀ ਗਰੰਟੀ ਮੰਗ ਰਿਹਾ ਵਾ, ਅੱਜ ਬਿਹਾਰ ਜਾ ਕੇ ਵੇਖੋ ਪੰਦਰਾਂ ਸੋਲਾਂ ਸੌ ਨੂੰ ਝੋਨਾ ਕਣਕ ਵਿਕਣ ਡਈ ਆ, ਸਾਡੀ ਬਾਈ ਤੇਈ ਸੌ ਨੂੰ ਵਿਕਣ ਡਈ ਆ। ਐਮਐਸਪੀ ਇੱਕ ਸਾਲ ਵੀ ਖਤਮ ਹੋ ਗਈ ਤਾਂ ਜ਼ਿਮੀਂਦਾਰ ਤੇ ਅੱਗੇ ਖੁਦਕੁਸ਼ੀਆਂ ਕਰਦਾ ਆ। ਵੀਰ ਜੀ, ਪਿਛਲੇ ਸਾਲਾਂ 'ਚ ਦਸ ਲੱਖ ਤੋਂ ਸੱਤ ਲੱਖ ਤੋਂ ਵੱਧ ਖੁਦ ਖੁਦਕੁਸ਼ੀ ਹੋ ਚੁੱਕੀ ਆ ਸਾਰੇ ਭਾਰਤ 'ਚ। ਹਾਂਜੀ, ਖੁਦਕੁਸ਼ੀ ਬੰਦਾ ਉਦੋਂ ਕਰਦਾ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਆ, ਕਿਤੇ ਉਹ ਪਰਚੂਨ ਨਹੀਂ ਮਿਲਦਾ, ਹਾਂਜੀ, ਕਿਤੇ ਉਹਨੂੰ ਦਵਾਈ ਦਾਰੂ ਨਹੀਂ ਮਿਲਦਾ, ਕਿਤੇ ਉਹ ਪੈਸਾ ਨਹੀਂ ਮਿਲਦਾ, ਲਿਮਟਾਂ ਵੀ ਉਹਦੀਆਂ ਫੁੱਲ ਹੁੰਦੀਆਂ, ਆੜ੍ਹਤੀ ਵਾਲਾ ਖਾਤਾ ਫੁੱਲ ਹੁੰਦਾ, ਫਿਰ ਜਾ ਕੇ ਬੰਦਾ ਆਪਣੇ ਰੱਸਾ ਗਲ 'ਚ ਪਾਉਂਦਾ ਵਾ। ਹਾਂਜੀ, ਆਹ ਹਾਲਾਤ ਵਾ ਸਾਡੇ ਕਿਸਾਨਾਂ ਦੀ, ਤੇ ਐਮਐਸਪੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ।